ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ ਸਰਕਾਰ ਦੀਆਂ ਦਮਨਕਾਰੀ, ਲੋਕ ਵਿਰੋਧੀ ਜਿਹੜੀਆਂ ਨੀਤੀਆਂ ਨੇ,
ਦੇਖੋ ਜੀ, ਪਿਛਲੇ 4-5 ਦਿਨ ਪਹਿਲਾਂ ਪੰਜਾਬ ਸਰਕਾਰ ਦੁਆਰਾ ਚੁੱਪ ਚੁਪੀਤੇ ਆਮ ਲੋਕਾਂ ਤੇ ਬਹੁਤ ਵੱਡਾ ਬੋਝ ਪਾ ਦਿੱਤਾ ਗਿਆ।
ਉਹਨਾਂ ਦੇ ਖਿਲਾਫ ਜੋ ਤੁਸੀਂ ਲੜਾਈ ਲੜ ਰਹੇ ਹੋ, ਪੰਜਾਬ ਦੇ ਲੋਕ ਤੁਹਾਨੂੰ ਦੇਖ ਰਹੇ ਆ ਰੋਜ਼ ਹੀ ਪਾਣੀ ਦੀਆਂ ਬੁਛਾਰਾਂ ਦੇ ਕੇ, ਕਦੇ ਤੁਸੀਂ ਬੈਰੀਕੇਡਾਂ ਦੇ ਉੱਪਰ ਹੁੰਦੇ ਹੋ।
ਜਿਵੇਂ ਕਿ PSPCL ਵੱਲੋਂ, ਬਿਜਲੀ ਬੋਰਡ ਵੱਲੋਂ 3 ਰੁਪਏ ਪ੍ਰਤੀ ਯੂਨਿਟ ਆਮ ਲੋਕਾਂ ਤੇ ਬੋਝ ਪਾ ਦਿੱਤਾ ਗਿਆ, ਜਿਹੜਾ ਕਿ ਪਹਿਲਾਂ ਸਾਡੀ ਸਰਕਾਰ ਵੇਲੇ ਜਿਨ੍ਹਾਂ ਵਿਅਕਤੀਆਂ ਕੋਲੇ 7 ਕਿਲੋਵਾਟ ਦਾ ਤੱਕ ਦਾ ਲੋਡ ਸੀਗਾ, ਉਹਨਾਂ ਨੂੰ ਅਸੀਂ ਸਬਸਿਡੀ ਦਿੱਤੀ ਸੀ 3 ਰੁਪਏ ਦੀ।
ਸਾਰੇ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਕੇ, ਕਾਂਗਰਸ ਦੇ ਵਰਕਰ ਨੂੰ ਲਾਮਬੰਦ ਕਰਕੇ ਇਹ ਜਿਹੜੀ ਲੋਕ ਵਿਰੋਧੀ ਸਰਕਾਰ ਹੈ, ਇਹਦੇ ਖਿਲਾਫ ਤੁਸੀਂ ਸ਼ਹਿਰ ਸ਼ਹਿਰ ਜਾ ਕੇ ਪੰਜਾਬ ਦੇ ਲੋਕਾਂ ਦੀ ਬਾਂਹ ਫੜਦੇ ਹੋ।
ਉਹ ਹੁਣ ਇਹਨਾਂ ਨੇ ਚੱਕਤੀ, ਜਾਣੀ ਕਿ 80-85% ਜਿਹੜੇ ਲੋਕ ਨੇ ਉਹ 7 ਕਿਲੋਵਾਟ ਦੇ ਅੰਡਰ ਆਉਂਦੇ ਨੇ। ਸੋ ਆਮ ਲੋਕਾਂ ਤੇ, ਤੁਹਾਡੇ ਤੇ, ਮੇਰੇ ਤੇ, ਹਰ ਵਿਅਕਤੀ ਤੇ 3 ਰੁਪਏ ਪ੍ਰਤੀ ਯੂਨਿਟ ਦਾ ਵਾਧੂ ਬੋਝ ਪਾ ਦਿੱਤਾ ਗਿਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਅੱਜ ਜਿਹੜਾ ਰੋਸ ਧਰਨਾ ਹੈ ਸਰਦਾਰ ਚਰਨਜੀਤ ਚੰਨੀ ਸਾਹਿਬ ਦੀ ਸਰਕਾਰ ਦੇ ਵਿੱਚ ਬਹੁਤ ਵੱਡੀ ਰਾਹਤ ਦਿੱਤੀ ਸੀ, 3 ਰੁਪਏ ਦੀ ਸਬਸਿਡੀ,
ਇਹ ਵੀ ਪੈਟਰੋਲ ਡੀਜ਼ਲ ਦਾ ਵੈਟ ਵਧਾ ਦਿੱਤਾ ਗਿਆ, ਉਹ ਮਹਿੰਗਾ ਹੋ ਗਿਆ। ਐਵੇਂ ਹੀ ਬੱਸਾਂ ਦਾ ਜਿਹੜਾ ਕਿਰਾਇਆ ਮਹਿੰਗਾ ਕਰ ਦਿੱਤਾ ਗਿਆ। ਸੋ ਅੱਜ ਅਸੀਂ PSPCL ਦੇ ਬਾਹਰ ਹੈੱਡ ਆਫਿਸ ਜਿਹੜਾ ਪਟਿਆਲੇ ਹੈ, ਉਹਦੇ ਬਾਹਰ ਸਮੁੱਚੀ ਕਾਂਗਰਸ ਪਾਰਟੀ ਨੇ, ਧਰਮਵੀਰ ਗਾਂਧੀ ਸਾਹਿਬ, ਅਸੀਂ ਸਾਰੇ ਲੋਕਾਂ ਨੇ ਅੱਜ ਧਰਨਾ ਦਿੱਤਾ ਹੈ ਤਾਂ ਜੋ ਇਹ ਜਿਹੜਾ ਮੰਦਭਾਗਾ ਫੈਸਲਾ ਇਹਨੂੰ ਵਾਪਸ ਲਿਆ ਜਾਵੇ।
ਜਿਸ ਤਰ੍ਹਾਂ ਹੀ ਇਹ ਸਰਕਾਰ ਨੇ ਵਾਪਸ ਲਈ ਹੈ। ਸਤਿਕਾਰਯੋਗ ਸਾਥੀਓ, 1800 ਕਰੋੜ ਰੁਪਏ ਦਾ ਬੋਝ ਪਿਆ ਬਜਟ 1800 ਕਰੋੜ ਰੁਪਏ ਦਾ।
ਇਹ ਕਾਲਾ ਜਿਹੜਾ ਕਾਨੂੰਨ ਬਣਾਇਆ ਹੈ, ਇਹ ਗਲਤ ਫੈਸਲਾ ਲਿਆ ਹੈ ਔਰ ਇਹ ਬਿਜਲੀ ਦੀਆਂ ਦਰਾਂ 'ਚ ਜਿਹੜਾ ਵਾਧਾ ਕੀਤਾ ਇਹਨੂੰ ਵਾਪਸ ਲਿਆ ਜਾਵੇ।
ਕੱਲਾ ਇਹ ਰੋਜ਼ ਦੀ ਗੱਲ ਹੋ ਰਹੀ ਹੈ। ਵੈਟ ਲੱਗਿਆ ਡੀਜ਼ਲ ਪੈਟਰੋਲ ਤੇ 550 ਕਰੋੜ ਰੁਪਏ ਦਾ ਬੋਝ ਪਿਆ, ਜਿਹੜਾ ਪਿਛਲੇ ਮਹੀਨੇ ਦੇ ਵਿੱਚ ਪੰਜਾਬ ਦੇ ਲੋਕਾਂ ਤੇ 2500 ਕਰੋੜ ਰੁਪਏ ਦਾ ਬੋਝ ਪਾਇਆ ਸਰਕਾਰ ਨੇ।
ਸੋ ਅੱਜ ਅਸੀਂ ਇੱਥੇ ਇਕੱਠੇ ਹੋ ਕੇ ਅੱਜ ਉਹ ਧਰਨਾ ਦੇਣ ਆਏ ਹਾਂ ਕਿ ਇਹ ਆਮ ਜਨਤਾ ਤੇ ਬੋਝ ਹੈ, ਆਮ ਜਨਤਾ ਦੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ। ਮੈਮੋਰੈਂਡਮ ਇਹ ਗੂੰਗੀ ਬਹਿਰੀ ਸਰਕਾਰ ਨੂੰ ਕਾਹਦਾ ਮੈਮੋਰੈਂਡਮ ਦੇਣਾ? ਅਸੀਂ ਤੁਹਾਡੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਭਾਈ ਇਹ ਫੈਸਲਾ ਗਲਤ ਹੈ।
ਬੱਸਾਂ ਦੇ ਕਿਰਾਏ ਦੀ ਗੱਲ ਕਰ ਰਹੇ ਹੋ, 23 ਪੈਸੇ ਸੀ, ਸਿੱਧਾ ਹੀ ਪਰ ਕਿਲੋਮੀਟਰ 45 ਪੈਸੇ ਕਰਤਾ।
ਤੁਸੀਂ ਕਿਹਾ ਸੀ ਵੀ ਅਸੀਂ ਆਮ ਜਨਤਾ ਤੇ ਬੋਝ ਨਹੀਂ ਪਾਵਾਂਗੇ। ਅੱਜ ਜਿਨ੍ਹਾਂ ਨੂੰ 600 ਯੂਨਿਟ ਬਿਜਲੀ ਫ੍ਰੀ, ਅਗਰ ਇੱਕ ਯੂਨਿਟ ਵੀ ਉੱਪਰ ਹੋ ਗਿਆ ਤਾਂ ਉਹਨਾਂ ਨੂੰ ਵੀ ਇਸੇ ਮਹਿੰਗਾਈ ਦਾ, ਇਸੇ ਬਿਜਲੀ ਦੀਆਂ ਕੀਮਤਾਂ ਦਾ ਸਾਹਮਣਾ ਕਰਨਾ ਪੈਣਾ।
ਕਨੈਕਟਰ ਰੇਟ ਦੀ ਗੱਲ ਕਰ ਲਿਓ, ਕਿਸੇ ਵੀ ਚੀਜ਼ ਦੀ ਗੱਲ ਕਰ ਲਿਓ, ਇਹ ਜਿਹੜੀ ਸਰਕਾਰ ਹੈ, ਪੰਜਾਬ ਵਿਰੋਧੀ ਸਰਕਾਰ ਹੈ। ਇਸ ਤਰ੍ਹਾਂ ਲਾ ਲਿਓ ਕਿ ਪੰਜਾਬ ਦੇ ਵਿੱਚ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ।
ਸੋ ਇਸ ਕਰਕੇ ਅਸੀਂ ਮਿਡਲ ਕਲਾਸ ਲੋਕ ਜਿਹੜੇ ਵਿਚਾਰੇ ਟੈਕਸ ਭਰਦੇ ਹੈ, ਜਿਨ੍ਹਾਂ ਕਰਕੇ ਸਰਕਾਰਾਂ ਚੱਲਦੀਆਂ, ਉਹਨਾਂ ਤੇ ਲਾਏ ਗਏ ਇਸ ਟੈਕਸ ਦੀ, ਪਾਏ ਬੋਝ ਦੀ ਅੱਜ ਨਿਖੇਧੀ ਕਰਦੇ ਹਾਂ ਔਰ ਸਰਕਾਰ ਦੀ ਨਿੰਦਾ ਕਰਦੇ
ਅੱਜ ਦੁੱਧ ਦੇ ਕਢਾਲੇ ਬਿੱਲਾ ਬੈਠਾ, ਕੋਈ ਪੰਜਾਬ ਦੀ ਗੱਲ ਕਰਨ ਵਾਲਾ ਨਹੀਂ।
ਸਰ, ਦਿਨੋਂ ਦਿਨ ਕਿਰਾਏ ਵੀ, ਪੀਆਰਟੀਸੀ ਬੱਸਾਂ ਦੇ ਕਿਰਾਏ ਵੀ ਵਧਾ ਦੇ ਜੀ, ਕਿਰਾਏ ਵੀ ਵਧਾ ਦੇ ਵੀ।
ਔਰ ਕਰਜ਼ਾ ਸਭ ਤੋਂ ਵੱਡੀ ਅੱਜ ਜਿਹੜੀ ਪੰਜਾਬ ਦੀ ਸਰਕਾਰ ਹੋ ਚੁੱਕੀ ਹੈ, ਪੰਜਾਬ ਦਾ ਕਰਜ਼ਾ ਕਰਜ਼ਾਈ ਹੈ।
ਹਾਂਜੀ, ਪਰ ਕਿਲੋਮੀਟਰ ਇਹਨਾਂ ਨੇ ਪੈਸੇ ਵਧਾਏ ਹੈ, ਇਹਨਾਂ ਨੇ ਪੈਟਰੋਲ ਡੀਜ਼ਲ ਤੇ ਵੈਟ ਵੀ ਵਧਾਇਆ ਹੈ। ਸੋ ਇਹਨਾਂ ਨੇ ਕਿਉਂਕਿ 60,000 ਕਰੋੜ ਰੁਪਏ ਦਾ 2 ਸਾਲਾਂ 'ਚ ਇਹਨਾਂ ਨੇ ਕਰਜ਼ਾ ਲੈ ਲਿਆ ਸੀ।
ਸਿਰਫ ਜੁਲਾਈ ਦੇ ਮਹੀਨੇ ਦੇ ਵਿੱਚ ਇਸ ਸਰਕਾਰ ਨੇ 1300 ਕਰੋੜ ਰੁਪਏ ਦਾ ਕਰਜ਼ਾ ਲਿੱਤਾ।
30,000 ਕਰੋੜ ਰੁਪਏ ਦੀ ਇਸ ਵਾਰੀ ਬਜਟ 'ਚ ਤਜਵੀਜ਼ ਰੱਖੀ ਸੀ, ਜਾਣੀ ਕਿ 90,000 ਕਰੋੜ ਰੁਪਇਆ ਇਹ 3 ਸਾਲਾਂ 'ਚ ਕਰਜ਼ਾ ਲੈਣਾ ਚਾਹੁੰਦੇ ਹੈ।
ਸਾਥੀਓ, 1300 ਕਰੋੜ ਰੁਪਏ ਦਾ, ਲੱਖ ਕਰੋੜ ਦਾ ਚਲਾ ਗਿਆ। ਲਿਮਟ ਵੱਧ ਗਈ ਹੈ।
10,000 ਰੁਪਇਆ ਜਿਹੜਾ 10,000 ਕਰੋੜ ਰੁਪਇਆ ਇਹਨਾਂ ਨੇ ਸੈਂਟਰ ਨੂੰ ਚਿੱਠੀ ਲਿਖੀ ਹੈ ਕਿ ਸਾਨੂੰ 30,000 ਕਰੋੜ ਜਿਹੜਾ ਤੁਸੀਂ ਦਿੰਦੇ ਸੀ, ਸਾਨੂੰ ਲਿਮਟ ਵਧਾਈ ਜਾਵੇ, 10,000 ਕਰੋੜ ਦਾ ਸਾਨੂੰ ਹੋਰ ਕਰਜ਼ਾ ਚਾਹੀਦਾ।
ਪੰਜਾਬ ਦਾ ਮੁੱਖ ਮੰਤਰੀ ਸੈਂਟਰ ਨੂੰ ਚਿੱਠੀਆਂ ਲਿਖਦਾ ਕਿ ਲਿਮਟ ਤੋਂ ਅੱਗੇ ਵੀ ਸਾਨੂੰ ਕਰਜ਼ਾ ਦਿਓ 1000 ਕਰੋੜ ਦਾ। ਅੱਜ ਤੁਸੀਂ ਦੇਖ ਲਓ ਕਿ ਆਜ਼ਾਦ ਭਾਰਤ ਦੀ ਸਭ ਤੋਂ ਫੇਲ ਸਰਕਾਰ ਸਾਬਤ ਹੋਈ ਹੈ।
ਸੋ ਕਹਿਣ ਦਾ ਮਤਲਬ ਫਾਈਨੈਂਸ਼ੀਅਲੀ ਐਮਰਜੈਂਸੀ ਅੱਜ ਪੰਜਾਬ ਦੇ ਵਿੱਚ ਇਸ ਸਰਕਾਰ ਨੇ ਲਾ ਦਿੱਤੀ ਹੈ।
ਅੱਜ ਇਹ
ਸਰ, ਡਾਕਟਰ
ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ 20,000 ਕਰੋੜ ਰੁਪਇਆ ਤਾਂ ਅਸੀਂ ਰੇਤੇ ਚੋਂ ਲਿਆਵਾਂਗੇ ਤੇ 20-25,000 ਕਰੋੜ ਰੁਪਇਆ ਪੰਜਾਬ ਦੇ ਬਜਟ ਚੋਂ ਅਸੀਂ ਬਚਾ ਲਿਆ ਕਰਾਂਗੇ।
ਗੱਲਾਂ ਕਰਦੇ ਸੀ ਕਿ ਮਾਈਨਿੰਗ ਦੇ ਵਿੱਚੋਂ 20,000 ਕਰੋੜ ਰੁਪਇਆ ਇਕੱਠਾ ਕਰ ਲਾਂਗੇ, ਰਿਸ਼ਵਤ ਖੋਰੀ ਦੇ ਵਿੱਚ 30,000 ਕਰੋੜ ਰੁਪਇਆ ਇਕੱਠਾ ਕਰ ਲਾਂਗੇ ਜੀ।
ਸੋ ਅੱਜ ਆਹ ਹਾਲਾਤ ਆ ਉਸ ਸਰਕਾਰ ਦੇ।
ਅੱਜ ਪੰਜਾਬ ਕੰਗਲਾ ਹੋ ਗਿਆ।
ਮੈਨੂੰ ਲੱਗਦਾ ਕੋਈ ਐਸਾ ਵਿਅਕਤੀ ਜਾਂ ਕੋਈ ਐਸੀ ਆਰਗੇਨਾਈਜੇਸ਼ਨ ਨਹੀਂ ਜਿਹੜੀ ਇਸ ਰਾਜ ਦੇ ਵਿੱਚ ਹੜਤਾਲ ਨਹੀਂ ਕਰ ਰਹੀ, ਚਾਹੇ ਉਹ ਟੀਚਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਉਹ ਬਿਜਲੀ ਬੋਰਡ ਦੇ ਕਾਮੇ ਨੇ, ਚਾਹੇ ਉਹ ਡਾਕਟਰਸ ਨੇ, ਹਰ ਵਿਅਕਤੀ ਇਹਨਾਂ ਤੋਂ ਦੁਖੀ ਹੈ ਕਿਉਂਕਿ ਕਿਸੇ ਪ੍ਰਕਾਰ ਦੀ ਕੋਈ ਐਡਮਿਨਿਸਟ੍ਰੇਸ਼ਨ ਮੁੱਖ ਮੰਤਰੀ ਪੰਜਾਬ ਦੀ ਨਹੀਂ।
ਅੱਜ ਪੰਜਾਬ ਨੂੰ ਬਚਾਉਣ ਵਾਸਤੇ ਤੁਸੀਂ ਵੜਿੰਗ ਸਾਹਿਬ ਸ਼ਹਿਰ ਸ਼ਹਿਰ, ਪਿੰਡ ਪਿੰਡ ਜਾ ਰਹੇ ਹੋ, ਤੁਹਾਡਾ ਪਹੁੰਚ ਲੋਕ ਤੁਹਾਨੂੰ ਦੇਖ ਰਹੇ ਹੈ। ਕੋਈ ਸ਼ੱਕ ਨਹੀਂ, ਆਉਣ ਵਾਲੀ ਸਰਕਾਰ ਤੁਹਾਡੀ ਬਣਨੀ ਹੈ, ਤੁਹਾਡੀ ਅਗਵਾਈ ਦੇ ਵਿੱਚ ਸਰਕਾਰ ਬਣਨੀ ਹੈ, ਪਰ ਖੁਸ਼ ਨਾ।
Living India.